ਤਾਂ Baluana 'ਚ ਅੱਜ ਕੁੱਟਮਾਰ ਦੀ ਇੱਕ ਖਬਰ ਸਾਹਮਣੇ ਆਈ, ਜਿੱਥੇ ਕਿ ਇੱਕ ਨੌਜਵਾਨ ਦੀ ਕੁਝ ਵਿਅਕਤੀਆਂ ਵੱਲੋਂ ਅਚਾਨਕ ਇਕੱਠੇ ਹੋ ਕੇ ਘੇਰੇ ਦੇ ਵਿੱਚ ਕੁੱਟਮਾਰ ਕਰ ਦਿੱਤੀ ਗਈ ਅਤੇ ਇਹ ਤਸਵੀਰਾਂ ਜੋ ਨੇ ਇੱਕ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ। ਤਸਵੀਰਾਂ ਦੇਖ ਸਕਦੇ ਹਾਂ ਕਿਸ ਤਰ੍ਹਾਂ ਕਿੰਨੇ ਬੇਰਹਿਮੀ ਦੇ ਨਾਲ ਇਹ ਕੁੱਟਮਾਰ ਦੇ ਅ, ਜੋ ਹੈ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। Baluana ਦੇ ਅਧੀਨ ਪੈਂਦੇ ਪਿੰਡ ਖੁੱਬਣ ਦੀ ਇਹ ਘਟਨਾ ਹੈ, ਜਿਸ ਨੂੰ ਲੈ ਕੇ ਪੁਲਿਸ ਨੇ ਵੀ ਹੁਣ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੌਜੂਦਾ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ Baluana ਹਲਕਾ ਦੇ ਅਧੀਨ ਪੈਂਦੇ ਪਿੰਡ ਖੁੱਬਣ ਦੇ ਇੱਕ ਨੌਜਵਾਨ ਨਾਲ ਜਿਹੜਾ ਹੈਗਾ ਭਰੇ ਬਾਜ਼ਾਰ ਨਾਲ ਕੁੱਟਮਾਰ ਹੋਈ ਹੈ। ਕੁੱਟਮਾਰ ਦੀ ਇੱਕ ਜਿਹੜੀ ਹੈ ਵੀਡੀਓ ਦੱਸ ਰਹੀ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਪੁਲਿਸ ਜਿਹੜੀ ਹੈ ਸੋਸ਼ਲ ਮੀਡੀਆ ਤੇ ਵੀਡੀਓ ਦੇ ਆਧਾਰ ਤੇ ਜਿਹੜਾ ਹੈਗਾ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਦਵਿੰਦਰ ਸਿੰਘ ਐਸਐਚਓ ਥਾਣਾ ਪ੍ਰਭਾਰੀ ਨੇ, ਉਹਨਾਂ ਨੇ ਦੱਸਿਆ ਜਿਹੜਾ ਹੈਗਾ ਉਹਨਾਂ ਦੇ ਨਾਲ ਜਿਹੜੇ ਜੋ ਬਿਆਨ ਦੇ ਸਟੇਟਮੈਂਟ ਜਿਹੜੀ ਹੈਗੀ ਲਿਖਾਣਗੇ, ਉਸ ਆਧਾਰ ਤੇ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ।
ਪੰਕਜ ਕੁਮਾਰ ਜੀ।
ਪਿਤਾ ਦਾ ਕੀ ਨਾਂ ਹੈ?
ਚਿਮਨ ਲਾਲ ਜੀ।
ਕਿੱਥੇ ਰਹਿੰਦੇ, ਕਿੱਧਰੋਂ?
ਖੁੱਬਣ ਪਿੰਡ ਹੈ ਜੀ।
ਕੀ ਗੱਲ ਕੀ ਹੋਈ ਹੈ ਤੁਹਾਡੇ ਨਾਲ?
ਸਰ, ਮੈਂ ਨਾ ਜੀ ਇੱਕ ਦਿਨ ਪਹਿਲਾਂ ਇਹਨਾਂ ਨੇ ਮੈਨੂੰ ਕਾਲ ਕੀਤੀ ਸੀ, ਮੈਨੂੰ ਧਮਕੀ ਦਿੱਤੀ ਇਹਨਾਂ ਨੇ, ਮੈਨੂੰ ਕਹਿੰਦੇ ਤੈਨੂੰ ਟੂ ਟੂ ਦੇ ਕੱਟੇ ਨਾਲ ਮਾਰਾਂਗੇ।
ਹੂੰ ਹੂੰ ਅੱਛਾ।
ਸਰ, ਮੈਂ ਇਹਨਾਂ ਦੀ ਗੱਲ ਗੋਲੀ ਨਹੀਂ ਵੀ ਇਹਨਾਂ ਨੇ ਕੋਈ ਨਸ਼ਾ ਪੱਤਾ ਖਾ ਕੇ ਕਾਲ ਕਰ ਲਈ ਹੋਣੀ। ਤੇ ਮੈਂ ਸਰ ਅਗਲੇ ਦਿਨ ਮੈਂ ਅਬੋਹਰ ਗਿਆ ਆਪਦੇ ਕੰਮ, ਮੈਂ ਚਾਰਜਰ ਲੈ ਕੇ ਉੱਥੋਂ ਫਿਰ ਮੈਂ ਮਾਮੇ ਘਰੇ ਡੰਗਰ ਖੜੇ ਜਾ ਕੇ ਮੈਂ ਸ਼ਾਮ ਨੂੰ ਪੰਜ ਵਜੇ ਪਿੰਡ ਜਾ ਰਿਹਾ ਸੀ।
ਹੂੰ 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 ਹੂੰ
ਤੇ ਸਰ, ਮੈਂ ਬਾਜ਼ਾਰ ਵਿੱਚ ਦੀ ਲੰਘ ਰਿਹਾ ਸੀ, ਇਹਨਾਂ ਨੇ ਇੱਕੋ ਦਮ ਆਏ ਜੀ, ਇੱਕੋ ਦਮ ਇਹਨਾਂ ਕੋਲ ਦਸਤੇ ਸੀ ਤੇ ਸਾਰਿਆਂ ਨੇ ਜੀ ਰਲ ਕੇ ਮੈਨੂੰ ਬਹੁਤ ਕੁੱਟਿਆ ਜੀ ਬੁਰੀ ਤਰ੍ਹਾਂ, ਮੂੰਹ 'ਤੇ ਚੱਪਲਾਂ ਨਾਲ ਮੂੰਹ 'ਤੇ ਲੱਤਾਂ ਮਾਰੀਆਂ ਜੀ ਬਹੁਤ। ਮਤਲਬ ਮੇਰੀ ਕੰਡੀਸ਼ਨ ਇਹ ਜਿਹੀ ਕਰਤੀ ਜੀ ਵੀ ਨਾ ਮੈਂ ਹੁਣ ਤੁਰ ਸਕਦਾ, ਨਾ ਮੈਂ ਪੈ ਸਕਦਾ ਜੀ।
ਕੀ ਕਾਰਨ ਕੀ ਹੈ ਕਾਰਨ?
ਸਰ, ਕੋਈ ਕਾਰਨ ਨਹੀਂ, ਮੈਂ ਤਾਂ ਇੱਥੇ ਰਹਿੰਦਾ ਹੀ ਨਹੀਂ ਜੀ, ਮੈਂ ਚੰਡੀਗੜ੍ਹ ਰਹਿੰਦਾ ਜੀ। ਮੈਨੂੰ ਤਾਂ ਛੇ ਦਿਨ ਹੋਏ ਆ ਜੀ ਆਏ ਨੂੰ।
ਕੀ ਕੰਮ ਕਰਦੇ ਚੰਡੀਗੜ੍ਹ?
ਉੱਥੇ ਇਮੀਗ੍ਰੇਸ਼ਨ ਦਾ ਕੰਮ ਕਰਦਾ ਜੀ ਯਾਰ ਦੋਸਤ ਨਾਲ ਜੀ।
ਨਹੀਂ, ਫਿਰ ਇੱਧਰ ਆ ਕੇ ਤੁਹਾਡੇ ਨਾਲ ਕਿਉਂ ਕੁੱਟਿਆ, ਕਾਰਨ?
ਸਰ, ਕਾਰਨ ਮੈਨੂੰ ਖੁਦ ਨਹੀਂ ਪਤਾ, ਮੈਨੂੰ ਤਾਂ ਉਹਨਾਂ ਦੇ ਨਾਮ ਤੱਕ ਨਹੀਂ ਪਤਾ ਜੀ।
ਅੱਛਾ। ਕੀ ਫਿਰ ਐਵੇਂ ਕਿਵੇਂ ਕੁੱਟਤਾ ਪਿੰਡ ਜਾਂਦੇ ਨੂੰ?
ਹਾਂਜੀ। ਸਰ, ਹੁਣ ਕੀ ਪਤਾ ਜੀ ਕਿਹਨੇ ਕਿਹਾ, ਕਿਹਨੇ ਕੁਟਵਾਇਆ ਜੀ।
ਕੋਈ ਰੰਜਿਸ਼ ਹੈਗੀ ਤੇਰੀ ਕਿਸੇ ਨਾਲ?
ਨਾ ਨਾ, ਕੋਈ ਰੰਜਿਸ਼ ਨਹੀਂ ਹੈਗੀ ਜੀ।
ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹੁਣ ਸਰ ਬਸ ਇਨਸਾਫ ਚਾਹੀਦਾ ਜੀ, ਉਹ ਭੱਜ ਗਏ ਸਾਰੇ।
ਅੱਛਾ।
ਹਾਂਜੀ।
ਕੌਣ ਮੁੰਡੇ ਕੌਣ ਹੈ, ਪਤਾ ਨਹੀਂ?
ਮੈਂ ਜਾਣਦਾ ਹੀ ਨਹੀਂ ਜੀ ਉਹਨਾਂ ਨੂੰ, ਨਾ ਹੀ
ਕਿੰਨੇ ਮੁੰਡੇ ਸੀ, ਕਿਸ ਚੀਜ਼ ਨਾਲ ਕੁੱਟਿਆ, ਕਿੰਨੇ ਕੁ ਮੁੰਡੇ ਸੀ?
ਸਰ, ਮੁੰਡੇ ਸੀ, ਪੰਜ ਸੱਤ ਮੁੰਡੇ ਸੀ, ਤਿੰਨ ਮੁੰਡਿਆਂ ਨੇ ਮੈਨੂੰ ਕੁੱਟਿਆ, ਉਹਨਾਂ ਕੋਲ ਦਸਤੇ ਸੀ ਜੀ।
ਹੂੰ ਹੂੰ ਕਿਹੜੇ ਪਿੰਡ ਦੀ ਗੱਲ ਹੈ, ਵਾਰਦਾਤ ਹੈ?
ਖੁੱਬਣ ਪਿੰਡ ਦੀ ਬਾਜ਼ਾਰ ਦੇ ਵਿੱਚ ਗੱਲ ਹੈ ਜੀ। ਹਾਂਜੀ।
ਫਿਰ ਤੁਸੀਂ ਕਿਵੇਂ ਬਚੇ ਉਹਨਾਂ ਕੋਲੋਂ?
ਸਰ, ਫਿਰ ਇੱਕ ਮੁੰਡਾ ਸੀ ਮੇਰਾ ਜਾਣਕਾਰ, ਉਹਨੇ ਸਰ ਮੈਨੂੰ ਬਚਾਇਆ ਜੀ ਉਹਨਾਂ ਤੋਂ।
ਠੀਕ ਹੈ।
ਬਾਕੀ ਸਰ ਇੰਨਾ ਇਕੱਠ ਹੋ ਗਿਆ ਸੀ ਪਿੰਡ 'ਚ, ਕਿਸੇ ਨੇ ਨਹੀਂ ਛਡਾਇਆ ਜੀ, ਸਿਰਫ ਇੱਕ ਦੋ ਬੰਦੇ ਸੀ, ਉਹਨਾਂ ਨੇ ਛਡਾਇਆ ਜੀ।
ਠੀਕ।
ਸਾਡੇ ਕੋਲ ਕੱਲ੍ਹ ਇਨਫੋਰਮੇਸ਼ਨ ਆਈ ਸੀ ਸ਼ਾਮ ਨੂੰ ਤੇ ਉੱਥੇ ਜਿਹੜੀ ਖੁੰਮਣ ਪਿੰਡ ਦੇ ਵਿੱਚ ਕੋਈ ਝਗੜਾ ਹੋਇਆ ਲੜਕਿਆਂ ਦਾ ਆਪਸ ਵਿੱਚ। ਜਿਹੜਾ ਪੰਕਜ ਕੁਮਾਰ ਦਾ ਲੜਕਾ ਹੈ, ਉਹਨੂੰ ਤਿੰਨ ਆਦਮੀਆਂ ਨੇ, ਜਿਹੜੇ ਤਿੰਨ ਬੱਚੇ ਹੋਰ ਸੀਗੇ ਆਪਣੇ ਬਿੱਲਾ, ਜਸ਼ਨ ਤੇ ਗੁਰਬਖਸ਼, ਇਹ ਖੁੰਮਣ ਦੇ ਰਹਿਣ ਵਾਲੇ ਆ, ਇਹਨਾਂ ਨੇ ਉਹਨਾਂ ਕੁੱਟਮਾਰ ਕੀਤੀ ਹੈ।
ਜੀ।
ਤੇ ਇਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਅੱਜ ਬਿਆਨ ਲਿਖ ਕੇ ਮੁਦਈ ਦਾ ਮੁਕੱਦਮਾ ਨੰਬਰ ਅਠੱਤਰ ਅੱਜ ਦੀ ਮਿਤੀ 'ਚ ਅਸੀਂ ਦਰਜ ਕਰਤਾ ਬਿਆਨ ਦੇ ਤਹਿਤ।
ਸਰ, ਕਿਉਂ ਕੁੱਟਿਆ? ਵਜ੍ਹਾ ਰੰਜਿਸ਼ ਕੀ ਹੈ ਇਹਨਾਂ ਦੀ?
ਬਸ ਉਹ ਮੁੰਡੇ ਆਪਸ ਵਿੱਚ ਇੱਕ ਦੂਜੇ ਨਾਲ ਜਿਵੇਂ ਰੰਜਿਸ਼ ਰੱਖਦੇ ਸੀ ਛੋਟੀ ਮੋਟੀ, ਬਸ।
ਜੀ।
ਕੋਈ ਖਾਸ ਵਜ੍ਹਾ ਨਹੀਂ ਕਿ ਲੜਾਈ ਦੀ।
ਜੀ ਸਰ, ਇਹਨੂੰ ਕੁੱਟਿਆ ਕਾਹਦੇ ਨਾਲ ਹੈ?
ਕੁੱਟਿਆ ਤਾਂ ਕਸੂਰ ਮੁੱਕੀਆਂ ਨਾਲ, ਵੈਸੇ ਉਹਨਾਂ ਕੋਲ ਡੰਡੇ ਸੋਟੇ ਵੀ ਹੈਗੇ ਸੀ।
ਹੂੰ। ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਕਾਰਵਾਈ ਜੋ ਕਾਨੂੰਨ ਮੁਤਾਬਕ ਬਣਦੀ ਹੈ ਕਰ ਕਰ ਰਹੀ। ਪਰਚਾ ਤੁਹਾਨੂੰ ਦੱਸੀ ਤਾਂ ਹੈਗਾ, ਇੱਕ ਸੌ ਮੁਕੱਦਮਾ ਨੰਬਰ ਅਠੱਤਰ, ਮਿਤੀ ਜਿਹੜੀ ਉੱਨੀ ਛੇ ਪੱਚੀ, ਅੰਡਰ ਸੈਕਸ਼ਨ ਪੁਰਾਣੀਆਂ ਧਾਰਾਵਾਂ ਜਿਹੜੀਆਂ ਨੇ ਤਿੰਨ ਸੌ ਇਕਿਆਲੀ, ਤਿੰਨ ਸੌ ਤੇਈ, ਚੌਂਤੀ ਆਈ ਪੀ ਸੀ ਤਹਿਤ।
Dainik Savera ਟੀਵੀ ਲਈ ਬਣਾਉਣਾ ਤੋਂ ਸੋਨੂੰ ਸ਼ਾਹਿਦ ਰਿਪੋਰਟ।